ਮੇਰੀ ਗੱਲ ਸੁਣੋ ਇਹ ਬੱਚਿਆਂ ਨੂੰ ਬੇਸਿਕਲੀ ਕੋਈ ਵੀ ਹੈਲਪ ਦੀ ਲੋੜ ਹੈ ਚਾਹੇ ਐਜੂਕੇਸ਼ਨ ਪ੍ਰਤੀ ਹੈ ਬੱਚੇ ਤੁਸੀਂ ਜੇ ਤੁਹਾਨੂੰ ਕੋਈ ਪੜ੍ਹਾਈ ਦੀ ਹੈਲਪ ਦੀ ਚਾਹੀਦੀ ਹੈ ਇੱਕ ਪਲੱਸ 2 ਚ ਵੀ ਬੱਚੀ ਪੜ੍ਹਦੀ ਹੈ ਹਾਂਜੀ ਤੁਸੀਂ ਹੋ ਗਏ ਹਾਂਜੀ ਜੇ ਬਿਮਾਰ ਪਈ ਹੈ ਜੀ ਬੱਚੇ ਤੁਹਾਨੂੰ ਪਲੱਸ 2 ਦੇ ਵਿੱਚ ਤੋਂ ਬਾਅਦ ਕੀ ਕਰਨਾ ਹੈਗਾ ਜਾਂ ਕੋਈ ਵੀ ਹੈਲਪ ਦੀ ਲੋੜ ਹੈ ਅਸੀਂ ਤੁਹਾਡੇ ਨਾਲ ਹਾਂ ਠੀਕ ਹੈ ਸਰ ਇਹੋ ਜੇ ਮਤਲਬ ਮਤਲਬ ਜੇ ਤੁਹਾਡੇ ਕਿਸੇ ਪਰਿਵਾਰਕ ਮੈਂਬਰ ਨੇ ਗਲਤੀ ਹੈ ਉਹਦੀ ਸਜ਼ਾ ਤੁਹਾਨੂੰ ਨਹੀਂ ਮਿਲੇਗੀ ਹਾਂਜੀ ਠੀਕ ਹੈ ਸਰ ਬਿਲਕੁਲ ਨਹੀਂ ਮਿਲੇਗੀ ਤੁਹਾਡੀ ਤੁਹਾਡੀ ਜੋ এডਿਕੇਸ਼ਨ ਦੀ ਰਿਕੁਆਇਰਮੈਂਟ ਹੈ ਮੈਂ ਤੁਹਾਡੀ ਨਾਲ ਮੀਟਿੰਗ ਕਰਵਾ ਰਹੇ ਹਾਂ ਅਸੀਂ ਸੈਸ਼ਨ ਕਰਵਾ ਰਹੇ ਹਾਂ ਤੁਹਾਡਾ ਬੱਚੇ ਡੋਂਟ ਵਰੀ ਤੇ ਇਹ ਸਾਰੀ ਫੈਮਿਲੀ ਨੂੰ ਆਪਾਂ ਲੈ ਕੇ ਜਾਣਾ ਹੈਗਾ ਇੱਕ ਸਕੂਲ ਡਿਵੈਲਪਮੈਂਟ ਅਫਸਰ ਦੇ ਨਾਲ ਮੀਟਿੰਗ ਕਰਵਾਵਾਂਗੇ ਕੋਈ ਵੀ ਹੈਲਪ ਦੀ ਲੋੜ ਹੋਵੇ ਚਾਹੇ ਉਹ ਫਾਈਨੈਂਸ਼ੀਅਲ ਹੈ ਚਾਹੇ ਕੋਈ ਹੋਰ ਹੈ ਅਸੀਂ ਡੈਫੀਨਿਟਲੀ ਕਰਾਂਗੇ ਹਾਂ ਸਾਰਾ ਸੀ ਬਸ ਭੇਨ ਤੇ ਮੇਰੇ ਬੱਚਿਆਂ ਦਾ ਬਿਲਕੁਲ ਕੋਈ ਕੋਈ ਫਿਕਰ ਨਾ ਕਰੋ ਡੋਂਟ ਵਰੀ ਦੇਸ਼ ਕੀ ਪੁਰੇ ਬਿਲਕੁਲ ਬਾਰੇ ਬੇਸਿਕਲੀ ਜੀ ਅੱਜ ਇੱਕ ਪਿੰਡ ਹੈਗਾ ਸਾਦੋ ਹੈੜੀ ਸਾਦੋ ਹੈੜੀ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਕੋਸ਼ਿਸ਼ ਪੰਚਾਇਤ ਨੂੰ ਸ਼ਿਕਾਇਤਾਂ ਮਿਲੀਆਂ ਸੀ ਕਿ ਕੁਝ ਵਿਅਕਤੀ ਜਿਹੜੇ ਹੈਗੇ ਆ ਕੁਝ ਫੈਮਲੀਆਂ ਨੇ ਉਹ ਨਸ਼ੇ ਦੇ ਕਾਰੋਬਾਰ ਦੇ ਵਿੱਚ ਇੰਡल्ज ਨੇ ਤੇ ਉਹਨਾਂ ਨੇ ਪੰਚਾਇਤੀ ਜ਼ਮੀਨ ਵੀ ਓਕੂਪਾਈਟ ਕੀਤੀ ਹੋਈ ਹੈ ਤਾਂ ਉਹਦੇ ਬੇਸ ਤੇ ਬੇਸਿਕਲੀ ਜੋ ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਵੱਲੋਂ ਕੈਂਪੇਨ ਚੱਲ ਰਹੀ ਹੈ ਤਾ ਉਹ ਤੋਂ ਪ੍ਰਭਾਵਿਤ ਹੋ ਕੇ ਪੰਚਾਇਤ ਨੇ ਫੈਸਲਾ ਲਿਆ ਕਿ ਅਸੀਂ ਜੋ ਨਸ਼ਾ ਦਾ ਕੰਮ ਕਾਰੋਬਾਰ ਰੋਕਣਾ ਹੈਗਾ ਤੇ ਨਾਲ ਹੀ ਜੋ অকਪਾਈਡ ਲੈਂਡ ਹੈ ਜੋ ਨਜਾਇਜ਼ ਕਬਜ਼ੇ ਕੀਤੇ ਹੋਏ ਅਸੀਂ ਉਹ ਵੇਕੈਂਡ ਕਰवानी ਹੈ ਤਾਂ ਜਿਹਦੇ ਚਲਦੇ ਉਹਨਾਂ ਨੇ ਡਿਸਾਈਡ ਕੀਤਾ ਕਿ ਅੱਜ ਇਹ ਕਾਰਵਾਈ ਜਿਹੜੀ ਸਟਾਰਟ ਕੀਤੀ ਸੀਗੀ ਤੋਂ ਬਟ ਅਲਟੀਮੇਟਲੀ ਕੁਝ ਇਵੈਂਟ ਦੇ ਵਿੱਚ ਟਵਿਸਟ ਆਈ ਸਾਰੇ ਪਿੰਡ ਪਿੰਡ ਵਾਸੀ ਇਕੱਠੇ ਹੋਏ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰ ਨਸ਼ੇ ਤੋਂ ਅਫੈਕਟਡ ਸੀਗੇ ਜਿਹੜੇ ਨਸ਼ੇ ਨਾਲ ਪ੍ਰਭਾਵਿਤ ਸੀਗੇ ਜਿਹੜੇ ਵਿੱਚ ਨਸ਼ਾ ਦੇ ਕਾਰੋਬਾਰ ਸ਼ਾਮਲ ਸੀ ਉਹ ਵਿਅਕਤੀਆਂ ਦੇ ਪਰਿਵਾਰ ਵੀ ਸਾਹਮਣੇ ਆਏ ਉਹਨਾਂ ਨੇ ਵੀ ਡਿਸਾਈਡ ਕੀਤਾ ਕਿ ਅਸੀਂ ਜੋ ਵਿਅਕਤੀ ਨਸ਼ੇ ਦੇ ਕਾਰੋਬਾਰ ਵਿੱਚ ਸ਼ਾਮਲ ਹੈ ਉਹਨਾਂ ਨੂੰ ਬਿਲਕੁਲ ਸ਼ਾਮਲ ਨਹੀਂ ਹੋਣ ਦੇਵਾਂਗੇ ਉਹਨਾਂ ਨੂੰ ਰੋਕਾਂਗੇ ਤੇ ਜੇ ਕੋਈ ਕਰੇਗਾ ਆਂਢੀ ਗੁਆਂਢੀ ਤਾਂ ਉਹਨੂੰ ਬੇਸਿਕਲੀ ਪੁਲਿਸ ਨਾਲ ਪ੍ਰਸ਼ਾਸਨ ਨਾਲ ਇਨਫੋਰਮੇਸ਼ਨ ਸ਼ੇਅਰ ਕਰਨਗੇ ਤੇ ਜਿਹਦੇ ਤਹਿਤ ਸਾਰੇ ਪਿੰਡ ਵਾਸੀਆਂ ਨੇ ਇਹ ਫੈਸਲਾ ਲਿਆ ਹੈ ਕਿ ਇਹ ਜੋ ਕਾਰਵਾਈ ਹੈ ਇਹਨੂੰ ਰੋਕੀ ਜਾ ਰੁਕਿਆ ਰੁਕਿਆ ਜਾ ਰਿਹਾ ਇਹਨੂੰ ਅੱਗੇ ਪ੍ਰੋਸੀਡ ਨਹੀਂ ਕੀਤਾ ਜਾ ਰਿਹਾ ਤਾ 1 ਮਹੀਨੇ ਦਾ ਟਾਈਮ ਸਾਰੇ ਪਿੰਡ ਵਾਸੀਆਂ ਨੇ ਡਿਸਾਈਡ ਕੀਤਾ ਹੈ ਕਿ ਅਸੀਂ 1 ਮਹੀਨੇ ਦੇ ਵਿੱਚ ਵਿੱਚ ਇਸ ਪਿੰਡ ਨੂੰ ਡਰੱਗ ਫ੍ਰੀ ਡਿਕਲੇਅਰ ਕਰਵਾਉਣਾ ਹੈਗਾ ਤਾਂ ਇਹਦੇ ਸਬੰਧ ਦੇ ਵਿੱਚ ਪੁਲਿਸ ਡਿਪਾਰਟਮੈਂਟ ਸਿਵਲ ਐਡਮਿਨਿਸਟ੍ਰੇਸ਼ਨ ਤੇ ਪਿੰਡ ਵਾਸੀਆਂ ਨੇ ਮਿਲ ਕੇ ਇੱਕ ਸਟ੍ਰੈਟਜੀ ਬਣਾਈ ਹੈ ਜਿਹਦੇ ਵਿੱਚ ਪਹਿਲਾ ਸਪੈਕਟ ਹੈਗਾ ਇਨਫੋਰਸਮੈਂਟ ਇਨਫੋਰਸਮੈਂਟ ਦੇ ਤਹਿਤ ਇਹ ਹੈ ਕਿ ਜੋ ਕੋਈ ਵਿਅਕਤੀ ਅੱਜ ਤੋਂ ਬਾਅਦ ਜਾਂ ਕੋਈ ਕੋਈ ਨਸ਼ੇ ਦੇ ਕਾਰੋਬਾਰ ਚ ਢਾਲਜ ਹੋਏਗਾ ਉਹਦੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕੀਤੀ ਜਾਏਗੀ ਤਾਂ ਉਹਦੇ ਤੇ ਤੁਰੰਤ ਐਕਸ਼ਨ ਹੋਏਗਾ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਚਰ ਕਰਨ ਵਾਸਤੇ ਜਿਹੜਾ ਹੈਗਾ ਸਬੰਧਤ ਅਥਾਰਟिटीज ਨੂੰ ਲਿਖ ਕੇ ਭੇਜਿਆ ਜਾਏਗਾ ਸੈਕਿੰਡ ਤੇ ਜੋ ਸਭ ਤੋਂ ਮੋਸਟ ਇੰਪੋਰਟੈਂਟ ਐਸਪੈਕਟ ਹੈ ਉਹ ਡਿਮਾਂਡ ਰਿਡਕਸ਼ਨ ਤੇ ਹੈ ਉਹਦੇ ਵਿੱਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਨੂੰ ਅਸੀਂ ਸਕਿੱਲ ਡਿਵੈਲਪਮੈਂਟ ਆਫੀਸਰ ਐਜੂਕੇਸ਼ਨ ਡਿਪਾਰਟਮੈਂਟ ਉਹਨਾਂ ਦੇ ਨਾਲ ਉਹਨਾਂ ਦਾ ਸੈਸ਼ਨ ਕਰਵਾ ਰਹੇ ਆ ਤੇ ਤਾਂ ਜੋ ਜੋ ਪਰਿਵਾਰ ਨੇ ਜੋ ਇੱਕ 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 ਬੰਦੇ ਦੀ ਗਲਤੀ ਕਰਕੇ ਜੋ ਪਰਿਵਾਰ ਨਾਲ ਸਫਰ ਕਰਕੇ ਉਹ ਪਰਿਵਾਰ ਨਾਲ ਸਫਰ ਕਰੇ ਪਰਿਵਾਰਿਕ ਮੈਂਬਰ ਜਿਹੜੇ ਉਹਨਾਂ ਦੇ ਆ ਉਹ ਇਸ ਇਹਨੂੰ ਰੋਕਥਾਮ ਵੀ ਕਰਨ ਤੇ ਆਪੋ ਸਫਰ ਬਿਨਾ ਹੋਣਾ ਤਾਂ ਇਹਦੇ ਸਬੰਦ ਚ ਅਸੀਂ ਕੁਝ ਬੱਚੇ ਆਇਡੈਂਟੀਫਾਈ ਕੀਤੇ ਜਿਨ੍ਹਾਂ ਦਾ ਸੈਸ਼ਨ ਕਰਵਾਵਾਂਗੇ ਨਾਲ ਹੀ ਅਸੀਂ ਸਕਿੱਲ ਡਿਵੈਲਪਮੈਂਟ ਦੇ ਵੀ ਫੋਕਸ ਕਰ ਰਹੇ ਹਾਂ ਜਿਹੜੇ ਵਿਅਕਤੀ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਇਹਨਾਂ ਨਸ਼ੇ ਦੇ ਕਾਰੋਬਾਰ ਸ਼ਾਮਲ ਨੇ ਉਹਨਾਂ ਦੇ ਕੁਝ ਵਿਅਕਤੀ ਆਇਡੈਂਟੀਫਾਈ ਕੀਤੇ ਆ ਬੱਚੇ ਆਇਡੈਂਟੀਫਾਈ ਕੀਤੇ ਆ ਜਿਨ੍ਹਾਂ ਦੇ ਅਸੀਂ ਸੈਸ਼ਨ ਕਰਵਾਉਣ ਜਾ ਰਹੇ ਹਾਂ ਆਈਟੀਆਈ ਦੇ ਵਿੱਚ ਸਕਿੱਲ ਡਿਵੈਲਪਮੈਂਟ ਵਾਸਤੇ ਉਹ ਚਾਹੀ ਏਸੀ ਰਿਪੇਅਰ ਹੈ ਚਾਹੀ ਵੈਲਡਿੰਗ ਹੈ ਚਾਹੀ ਮੈਕੈਨਿਕ ਦਾ ਕੰਮ ਹੈ ਚਾਹੀ ਸਲਾਈ ਕੜਾਈ ਦਾ ਕੰਮ ਹੈ ਜੋ ਕੰਮ ਉਹਨਾਂ ਨੂੰ ਉਹਦੇ ਪੈਰਾ ਉਹਨਾਂ ਦੇ ਪੈਰਾ ਤੇ ਖੜਾ ਹੋਣ ਵਾਸਤੇ ਸਹਾਇੀ ਹੋ ਜਾਣ ਤੇ ਨਾਲ ਹੀ ਡੀਡਿਕਸ਼ਨ ਤੇ ਸਾਡਾ ਫੋਕਸ ਹੈ ਪਿੰਡ ਵਾਸੀਆਂ ਨੇ ਪਹਿਲਾਂ ਦੱਸਿਆ ਕਿ ਅਸੀਂ ਦੋ ਵਿਅਕਤੀ ਨੂੰ ਪਹਿਲਾਂ ਹੀ ਡੀਡਿਕਟ ਕਰਵਾ ਚੁੱਕੇ ਹਾਂ ਕੁਝ ਹੋਰ ਵਿਅਕਤੀਆਂ ਦੀ ਲਿਸਟੇ ਸਾਡੇ ਨਾਲ ਸ਼ੇਅਰ ਕਰਨਗੇ ਆਉਣ ਵਾਲੇ ਦਿਨਾਂ 'ਚ ਜਿਨ੍ਹਾਂ ਨੂੰ ਅਸੀਂ ਡੀਡਿਕਸ਼ਨ ਸੈਂਟਰ ਦੇ ਵਿੱਚ ਲਿਜਾ ਕੇ ਡੀਡਿਕਟ ਕਰਵਾਵਾਂਗੇ ਤੇ ਯੂਥ ਕਲੱਬ ਨੂੰ ਵੀ ਅਸੀਂ ਅਪੀਲ ਕਰਦੇ ਹਾਂ ਕਿ ਤੁਸੀਂ ਉਹ ਸਾਹਮਣੇ ਆਉਣ ਜੇ ਕੋਈ ਉਹਨਾਂ ਨੂੰ ਰਿਕੁਆਇਰਮੈਂਟ ਆ ਤੇ ਅਸੀਂ ਡਿਸਟ੍ਰਿਕਟ ਸਪੋਰਟਸ ਅਫਸਰ ਨਾਲ ਗੱਲ ਕਰਕੇ ਉਹ ਵੀ ਜੇ ਕੋਈ ਕਿੱਟ ਚਾਹੀਦੀ ਹੈ ਸਪੋਰਟਸ ਜਾਂ ਕੋਈ ਫੈਸਿਲ ਤੋ ਮਾਨਯੋਗ ਸੀਐਮ ਸਾਹਿਬ ਮਾਨਯੋਗ ਡੀਜੀਪੀ ਪੰਜਾਬ ਪੀਐਸਐਸਪੀ ਸਾਹਿਬ ਪਟਿਆਲਾ ਦੀਆਂ ਜੋ ਡਾਇਰੈਕਸ਼ਨਸ ਨੇ ਨਸ਼ੇ ਦੇ ਖਿਲਾਫ ਕੈਂਪੇਨ ਹੈ ਉਹਨੂੰ ਬੂਰ ਪੈਣ ਲੱਗਿਆ ਤੇ ਇਸ ਤਰੀਕੇ ਦੇ ਜੋ ਜੋ ਇੱਕ ਇੱਕ ਲੋੜ ਸੀ ਸਮੇਂ ਦੀ ਲੋੜ ਸੀ ਕਿ ਸਾਰੇ ਲੋਕ ਇਕੱਠੇ ਹੋਣ ਸਾਰੇ ਸਟੇਕ ਹোল্ডার ਇਕੱਠੇ ਹੋਣ ਚਾਹੇ ਉਹ ਪੰਚਾਇਤਾਂ ਨੇ ਚਾਹੇ ਯੂਥ ਕਲੱਬ ਹੈ ਚਾਹੇ ਡਿਪਾਰਟਮੈਂਟ ਦੇ ਜਾਂ ਪ੍ਰਸ਼ਾਸਨ ਦੇ ਵੱਖ-ਵੱਖ ਅੰਗ ਨੇ ਚਾਹੇ ਉਹ ਹੈਲਥ ਹੈ ਚਾਹੇ ਐਜੂਕੇਸ਼ਨ ਆ ਚਾਹੇ ਪੁਲਿਸ ਹੈ ਉਹ ਸਾਰੇ ਇਕੱਠੇ ਮਿਲ ਕੇ ਸਨਰਜੀ ਨਾਲ ਕੋਆਰਡੀਨੇਸ਼ਨ ਕਰਕੇ ਕੋਆਪਰੇਸ਼ਨ ਕਰਕੇ ਇਸ ਸਮਾਜ ਨੂੰ ਇਸ ਨਸ਼ੇ ਦੀ ਦਲਦਲ ਵਿੱਚੋਂ ਕੱਢਣ ਵਿੱਚ ਕਾਮਯਾਬ ਹੋਣਗੇ